ਹਾਂਜੀ, ਇਹ ਹੈ ਜੀ ਪਿੰਡ ਸਮਾਉ। ਸਮਾਉ ਪਿੰਡ ਸੁੱਚਾ ਸਿੰਘ ਸੂਰਮਾ ਦਾ ਪਿੰਡ। ਸੁੱਚੇ ਸੂਰਮੇ ਦਾ ਇਹ ਨਾਂ ਕਿਉਂ ਪਿਆ ਦੋਸਤੋ, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਅਸੀਂ ਦੇਵਾਂਗੇ। ਤੇ ਆਓ ਚੱਲਦੇ ਹਾਂ ਸੁੱਚਾ ਸਿੰਘ ਸੂਰਮਾ ਦੀ ਸਮਾਧ ਵੱਲ ਨੂੰ। ਬਣੇ ਰਹੋ ਇਸੇ ਤਰ੍ਹਾਂ, ਵੀਡੀਓ ਸਕਿਪ ਨਾ ਕਰਿਓ, ਬਹੁਤ ਹੀ ਇੰਟਰਸਟਡ ਸਟੋਰੀ ਹੈ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸੁੱਚਾ ਸਿੰਘ ਸਮਾਉ ਦੇ ਪਿੰਡ। ਦੋਸਤੋ, ਇਹ ਪਿੰਡ ਤਕਰੀਬਨ ਜੇ ਗੱਲ ਕਰੀਏ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਜੀ ਸਮਾਉ। ਸੋ ਇਹ ਹੈ ਇੱਥੋਂ ਦਾ ਸਰਕਾਰੀ ਸਕੂਲ। ਨੇੜੇ ਸ਼ਹਿਰ ਪੈ ਜਾਂਦਾ ਦੋਸਤੋ ਭੀਖੀ, ਤਕਰੀਬਨ ਧਨੌਲੇ ਤੋਂ ਵੀਹ ਇੱਕੀ ਕਿਲੋਮੀਟਰ ਇਹ ਪਿੱਛੇ ਰਹਿ ਜਾਂਦਾ ਪਿੰਡ। ਇਹ ਪਿੰਡ ਦਾ ਆ ਗਿਆ ਸਮਾਉ ਦਾ ਮੇਨ ਅੱਡਾ ਦੋਸਤੋ। ਇਸ ਤੋਂ ਅੱਗੇ ਇੱਕ ਸੜਕ ਜਾਂਦੀ ਹੈ ਜੋ ਸਿੱਧਾ ਜੋਗੀ ਪੀਰ ਵੱਲ ਨੂੰ ਜਾਂਦੀ ਹੈ। ਉੱਥੋਂ ਕੁਝ ਹੀ ਦੂਰੀ ਦੇ ਉੱਪਰ ਇੱਕ ਵੱਡਾ ਗੇਟ ਬਣਿਆ ਜੋ ਸੁੱਚਾ ਸਿੰਘ ਸੂਰਮਾ ਦੀ ਯਾਦ ਦੇ ਵਿੱਚ ਹੀ ਦੋਸਤੋ ਬਣਾਇਆ ਗਿਆ। ਪੂਰਾ ਨਾਂ ਸੁੱਚਾ ਸਿੰਘ ਸੂਰਮਾ ਨਾਲ ਜਵੰਦਾ ਲੱਗਦਾ ਦੋਸਤੋ। ਅਸੀਂ ਪਹੁੰਚ ਚੁੱਕੇ ਹਾਂ ਸਮਾਧ ਦੇ ਉੱਪਰ। ਸੋ ਇੱਥੇ ਸੁੱਚਾ ਸਿੰਘ ਸਮਾਉ ਜਾਂ ਸੁੱਚਾ ਸੂਰਮੇ ਦੀ ਉਹ ਸਮਾਧ ਬਣੀ ਹੋਈ ਹੈ ਦੋਸਤੋ। ਸਾਰਾ ਪਿੰਡ ਮਾਣ ਕਰਦਾ ਇਸ ਸੂਰਮੇ ਦੇ ਉੱਪਰ, ਕਿਉਂਕਿ ਬਿਰਲੇ ਪੁੱਤ ਹੀ ਮਾਵਾਂ ਜੰਮਦੀਆਂ ਨੇ। ਸੋ ਗੱਲ ਕਰ ਲਈਏ ਸੁੱਚੇ ਦੇ ਜੀਵਨ ਬਾਰੇ, ਉਹ ਸਾਰੀਆਂ ਗੱਲਾਂ ਤੁਹਾਨੂੰ ਆਪਾਂ ਦੱਸਦੇ ਹਾਂ ਦੋਸਤੋ। ਤੇ ਇਸ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਵਾਰ ਰਾਊਂਡ ਲਾ ਦਈਏ। ਥੋੜ੍ਹਾ ਜਿਹਾ ਧੁੱਪ ਜ਼ਿਆਦਾ ਪੈ ਰਹੀ ਹੈ ਨਾ। ਇਹ ਹੈ ਜੀ ਉਹ ਸਮਾਧ। ਸੋ ਦੋਸਤੋ, ਗੱਲ ਕਰ ਲਈਏ ਸੁੱਚਾ ਸਿੰਘ ਸਮਾਉ ਦੇ ਜਨਮ ਬਾਰੇ। ਸੁੱਚਾ ਸਿੰਘ ਦਾ ਜਨਮ ਹੈ ਜੋ, ਪਹਿਲਾਂ ਤਾਂ ਗੱਲ ਕਰ ਲਈਏ ਗੋਤ, ਗੋਤ ਉਹਦਾ ਜਵੰਦਾ ਸੁੱਚਾ ਸਿੰਘ ਦੇ ਨਾਲ ਜੋ ਲੱਗਦਾ ਦੋਸਤੋ। ਸੁੱਚਾ ਸਿੰਘ ਸੂਰਮਾ ਕਿਵੇਂ ਬਣਿਆ? ਅਠਾਰਾਂ ਸੌ ਪਚੱਤਰ ਦੇ ਵਿੱਚ ਦੋਸਤੋ ਸੁੱਚੇ ਦਾ ਜਨਮ ਹੁੰਦਾ ਹੈਗਾ। ਸੋ ਸੁੱਚਾ ਆਪਣੇ ਭਰਾ ਜੋ ਨਰੈਣ ਸਿੰਘ ਸੀਗਾ, ਨਰੈਣ ਸਿੰਘ ਤੋਂ ਦੋਸਤੋ ਤਿੰਨ ਸਾਲ ਛੋਟਾ ਸੀਗਾ ਸੁੱਚਾ। ਜ਼ਮੀਨ ਦੀ ਗੱਲ ਕਰ ਲਈਏ ਤਾਂ ਸੁੱਚੇ ਦੇ ਪਰਿਵਾਰ ਕੋਲ ਸੱਠ ਤੋਂ ਪੈਂਹਠ ਏਕੜ ਜ਼ਮੀਨ ਸੀ, ਮਾਲਕੀਅਤ ਚੰਗੀ ਸੀ, ਜਿਵੇਂ ਕਹਿ ਦਈਏ ਕਿ ਇੱਕ ਰੱਜਿਆ ਪੁੱਜਿਆ ਸਰਦਾਰ ਸੀਗਾ ਸੁੱਚਾ।
ਸੋ ਦੋਸਤੋ, ਜੋ ਸੁੱਚੇ ਦਾ ਜਨਮ ਸੀਗਾ, ਸੁੱਚੇ ਦਾ ਬਚਪਨ ਆਪਣੇ ਨਾਨਕਾ ਪਿੰਡ ਦੇ ਵਿੱਚ ਹੀ ਬਤੀਤ ਹੁੰਦਾ ਦੋਸਤੋ। ਉਸ ਸਮੇਂ ਭਲਵਾਨੀ ਦਾ ਜ਼ੋਰ ਸੀਗਾ ਜੋ ਬਹੁਤ ਹੀ ਸਿਖਰਾਂ ਦੇ ਉੱਪਰ ਸੀਗਾ, ਕਿਉਂਕਿ ਸਮੇਂ ਦੇ ਨਾਲ ਬਹੁਤ ਕੁਝ ਚੇਂਜ ਹੋਇਆ ਦੋਸਤੋ, ਪਰ ਪੁਰਾਣੇ ਸਮਿਆਂ ਦੇ ਵਿੱਚ ਜ਼ਿਆਦਾ ਜੋ ਸਮਾਂ ਸੀਗਾ ਉਹ ਭਲਵਾਨੀ ਦੇ ਉੱਪਰ, ਜ਼ੋਰ ਅਜਮਾਇਸ਼ ਦੇ ਉੱਤੇ ਹੀ ਬਤੀਤ ਹੁੰਦਾ ਸੀਗਾ। ਸੋ ਸੁੱਚੇ ਦੀ ਜਿਹੜੀ ਲਿਹਾਜ਼ ਸੀਗੀ ਦੋਸਤੋ, ਉਹ ਆਪਣੇ ਪਿੰਡ ਦੇ ਹੀ ਨੌਜਵਾਨ ਜਿਹਨੂੰ ਕੁੱਕਰ ਕਹਿ ਦਿੰਦੇ ਆ, ਕੁੱਕਰ ਦੇ ਨਾਲ ਸੀਗੀ। ਕੁੱਕਰ ਵੀ ਇੱਕ ਸੋਹਣਾ ਸੁਨੱਖਾ ਨੌਜਵਾਨ ਸੀਗਾ। ਦੋਨਾਂ ਦੀ ਲਿਹਾਜ਼ ਰਹੀ ਦੋਸਤੋ, ਦੋਨੇ ਪੱਗਵੱਟ ਭਰਾ ਬਣੇ। ਜਿਉਂ-ਜਿਉਂ ਬਚਪਨ ਦੇ ਵਿੱਚੋਂ ਬਾਹਰ ਨਿਕਲਦੇ ਗਏ ਤਾਂ ਸੁੱਚਾ ਸਿੰਘ ਤੇ ਕੁੱਕਰ ਜਵਾਨ ਹੋਏ। ਤੇ ਗੱਲ ਕਰੀਏ ਇੱਕ ਨਾਲ ਨਾਲ ਤੁਸੀਂ ਪਿੱਛੇ ਤਸਵੀਰ ਦੇ ਵਿੱਚ ਵੀ ਦੇਖਿਆ, ਜੋ ਸੁੱਚਾ ਸਿੰਘ ਸੂਰਮਾ ਦੀ ਸਮਾਧ ਦੇ ਉੱਪਰ ਫੋਟੋ ਬਣੀ ਹੈ, ਉਹਦੇ ਵਿੱਚ ਵੀ ਇੱਕ ਗੰਡਾਸੀ ਜਾਂ ਗੰਡਾਸਾ ਜੋ ਕਹਿ ਦਈਏ, ਉਹ ਸੁੱਚੇ ਦੇ ਹੱਥ ਵਿੱਚ ਸੀ। ਸੁੱਚੇ ਨੂੰ ਇਹਨਾਂ ਚੀਜ਼ਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਸੀਗਾ। ਸੁੱਚਾ ਮਤਲਬ ਆਪਣੇ ਕੋਲ ਗੰਡਾਸੀ ਆਪਣੀ ਰੱਖਦਾ ਹੀ ਰੱਖਦਾ ਸੀਗਾ। ਸੋ ਦੋਸਤੋ, ਜੋ ਅੱਗੇ ਜਾ ਕੇ ਜਦੋਂ ਇਹ ਜਵਾਨ ਹੁੰਦੇ ਆ ਤਾਂ ਸੁੱਚੇ ਦੇ ਭਰਾ ਨਰੈਣ ਸਿੰਘ ਦਾ ਜੋ ਵਿਆਹ ਹੈਗਾ ਉਹ ਹੋ ਜਾਂਦਾ। ਕੁਛ ਹੀ ਸਮੇਂ ਬਾਅਦ ਨਰੈਣ ਸਿੰਘ ਦੀ ਘਰਵਾਲੀ ਉਹਨੂੰ ਛੱਡ ਕੇ ਚਲੀ ਜਾਂਦੀ ਹੈ। ਉਹਦੇ ਕੀ ਕਾਰਨ ਰਹੇ ਉਹ ਅਜੇ ਤੱਕ ਮੈਂ ਨਹੀਂ ਤੁਹਾਡੇ ਨਾਲ ਸਾਂਝੇ ਕਰ ਸਕਦਾ, ਕਿਉਂਕਿ ਕੁਝ ਕਿਹਾ ਜਾਂਦਾ ਹੈਗਾ ਕਿ ਵੀ ਉਹ ਸਰੀਰਕ ਤੌਰ 'ਤੇ ਕੁਝ ਕੁ ਕਮਜ਼ੋਰ ਸੀਗਾ ਅਤੇ ਉਹਦੇ ਘਰ ਵਾਲੀ ਉਹਨੂੰ ਛੱਡ ਕੇ ਚਲੀ ਗਈ ਦੋਸਤੋ। ਨਰੈਣ ਸਿੰਘ ਦਾ ਜਿਹੜਾ ਦੂਸਰਾ ਵਿਆਹ ਹੁੰਦਾ ਉਹ ਹੁੰਦਾ ਹੈਗਾ ਪਿੰਡ ਰੋੜੀ ਦੀ ਬਲਵੀਰ ਕੌਰ ਬੀਰੋ ਦੇ ਨਾਲ। ਬੀਰੋ ਇੱਕ ਸੋਹਣੀ ਸੁਨੱਖੀ ਮੁਟਿਆਰ ਸੀ ਦੋਸਤੋ। ਸੋ ਭਰ ਜਵਾਨੀ ਦੇ ਵਿੱਚ ਸੀ। ਥੋੜ੍ਹੇ ਹੀ ਸਮੇਂ ਦੇ ਵਿੱਚ ਕੁੱਕਰ ਦੇ ਨਾਲ ਕੁਛ ਨਾ ਕੁਛ ਰਿਲੇਸ਼ਨਸ਼ਿਪ ਜਦੋਂ ਇਹਨਾਂ ਦੀ ਬਣਦੀ ਹੈ ਤਾਂ ਕੁੱਕਰ ਹੁਸ਼ਿਆਰ ਸੀਗਾ। ਕੁੱਕਰ ਨੇ ਸੁੱਚੇ ਨੂੰ ਰਸਤੇ ਵਿੱਚੋਂ ਹਟਾਉਣ ਦੇ ਲਈ ਇੱਕ ਵਿਉਂਤ, ਇੱਕ ਯੋਜਨਾ ਘੜੀ ਕਿ ਆਪਾਂ ਫੌਜ ਦੇ ਵਿੱਚ ਭਰਤੀ ਕਿਉਂ ਨਾ ਹੋ ਜਾਈਏ। ਸੋ ਸੁੱਚੇ ਨੇ ਕੁੱਕਰ ਦੀ ਇਹ ਗੱਲ ਮੰਨ ਲਈ ਦੋਸਤੋ, ਅਤੇ ਸੁੱਚਾ ਭਰਤੀ ਦੇਖਣ ਦੇ ਲਈ ਚਲਾ ਗਿਆ। ਸੁੱਚਾ ਫੌਜ ਦੇ ਵਿੱਚ ਭਰਤੀ ਹੋ ਜਾਂਦਾ, ਪਰ ਕੁੱਕਰ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਮੈਲ ਸੀ ਦੋਸਤੋ। ਕੁੱਕਰ ਫੌਜ ਦੇ ਵਿੱਚ ਨਹੀਂ ਗਿਆ, ਉਸਨੇ ਉਸ ਦਾ ਫਾਇਦਾ ਚੁੱਕਿਆ। ਜਿਵੇਂ ਆਪਾਂ ਕਹਿ ਦਈਏ ਕਿ ਸੱਪ ਵੀ ਮਰ ਗਿਆ ਅਤੇ ਸੋਟੀ ਵੀ ਨਾ ਟੁੱਟੀ। ਸੋ ਸੁੱਚੇ ਨੂੰ ਫੌਜ ਦੇ ਵਿੱਚ ਭੇਜਣ ਤੋਂ ਬਾਅਦ ਕੁੱਕਰ ਦੀ ਅੱਖ ਤੀ ਜੋ ਬਲਵੀਰੋ ਭਾਬੀ ਦੇ ਉੱਪਰ ਪਹਿਲਾਂ ਤੋਂ ਹੀ ਗਲਤ ਸੀ। ਸੋ ਉਹ ਆਪ ਦੇ ਵਿੱਚ ਜੋ ਉਹਨਾਂ ਦੇ ਰਿਲੇਸ਼ਨ ਸੀਗੇ ਉਹ ਗਲਤ ਤਰੀਕੇ ਨਾਲ ਉਹਨਾਂ ਦਾ ਚੱਲਦਾ ਰਿਹਾ ਦੋਸਤੋ। ਪਰ ਉਸ ਸਮੇਂ ਜਦੋਂ ਹੌਲੀ ਹੌਲੀ ਨਰੈਣ ਸਿੰਘ ਨੂੰ ਪਤਾ ਲੱਗਦਾ, ਨਰੈਣ ਸਿੰਘ ਕਮਜ਼ੋਰ ਸੀਗਾ ਅਤੇ ਨਰੈਣ ਸਿੰਘ ਕੁੱਕਰ ਦਾ ਮੁਕਾਬਲਾ ਨਹੀਂ ਕਰ ਸਕਦਾ ਸੀਗਾ।
ਤਾਂ ਉਹ ਇੱਕ ਚਿੱਠੀ ਲਿਖਦਾ ਹੈ ਆਪਣੇ ਭਰਾ ਸੁੱਚੇ ਨੂੰ ਫੌਜ ਦੇ ਵਿੱਚ ਕਿ ਸੁੱਚੇ, ਤੇਰਾ ਯਾਰ ਕੁੱਕਰ ਹੈ ਜੋ ਗੱਦਾਰੀ ਕਰ ਗਿਆ, ਕਿ ਉਹ ਇਸ ਤਰ੍ਹਾਂ ਆਪਣੇ ਪਰਿਵਾਰ ਦੇ ਵਿੱਚ ਗਲਤ ਕਰ ਰਿਹਾ ਹੈਗਾ। ਤਾਂ ਦੋਸਤੋ, ਉਸ ਸਮੇਂ ਸੁੱਚੇ ਦੇ ਡੌਲੇ ਫਰਕਦੇ ਨੇਗੇ, ਅੱਖਾਂ ਦੇ ਵਿੱਚ ਲਾਲੀ ਆ ਜਾਂਦੀ ਹੈ ਕਿ ਮੇਰਾ ਹੀ ਦੋਸਤ ਮੇਰੇ ਨਾਲ ਕੀ ਕਰ ਰਿਹਾ। ਸੁੱਚਾ ਫੌਜ ਦੇ ਵਿੱਚੋਂ ਛੁੱਟੀ ਲੈਣੀ ਚਾਹੁੰਦਾ ਹੈ, ਪਰ ਸੁੱਚੇ ਨੂੰ ਫੌਜ ਦੇ ਵਿੱਚੋਂ ਛੁੱਟੀ ਉਸ ਸਮੇਂ ਦਾ ਜੋ ਉਹਦਾ ਅਫਸਰ ਸੀਗਾ, ਅੰਗਰੇਜ਼ ਅਫਸਰ, ਉਹਨੇ ਛੁੱਟੀ ਨਹੀਂ ਦਿੱਤੀ। ਪਰ ਕਾਰਨ ਕੀ ਬਣਦਾ ਦੋਸਤੋ, ਕਿਸੇ ਨਾ ਕਿਸੇ ਕਾਰਨ ਉੱਥੇ ਅੱਗ ਲੱਗ ਜਾਂਦੀ ਹੈ। ਅੱਗ ਲੱਗਣ 'ਤੇ ਉਸ ਅੰਗਰੇਜ਼ ਦੇ ਪਰਿਵਾਰ ਸਮੇਤ ਤਿੰਨ ਬੱਚੇ ਉਹਦੇ ਅੰਦਰ ਸੀਗੇ, ਜਿਹਨੂੰ ਸੁੱਚੇ ਨੇ ਬਹਾਦਰੀ ਦੇ ਨਾਲ ਉਸ ਅੱਗ ਦੇ ਵਿੱਚੋਂ ਬਾਹਰ ਕੱਢਿਆ। ਅਤੇ ਇਸ ਤੋਂ ਬਾਅਦ ਸੁੱਚੇ ਨੇ, ਉਹ ਅੰਗਰੇਜ਼ ਅਫਸਰ ਸੁੱਚੇ ਨੂੰ ਕਹਿੰਦਾ ਗਿਆ ਕਿ ਤੂੰ ਮੰਗ ਜੋ ਕੁਝ ਮੰਗਣਾ ਮੇਰੇ ਕੋਲੋਂ, ਵੀ ਤੈਂ ਮੇਰੇ ਪਰਿਵਾਰ ਦਾ ਖਿਆਲ ਰੱਖਿਆ, ਤੈਂ ਮੇਰੇ ਪਰਿਵਾਰ ਨੂੰ ਮੌਤ ਦੇ ਮੂੰਹ ਚੋਂ ਬਾਹਰ ਕੱਢਿਆ, ਤੂੰ ਜੋ ਵੀ ਕੁਝ ਮੰਗੇਗਾ ਮੈਂ ਤੈਨੂੰ ਦੇ ਦਿਆਂਗਾ। ਤਾਂ ਸੁੱਚੇ ਨੇ ਉਸ ਸਮੇਂ ਇੱਕ ਛੁੱਟੀ ਮੰਗੀ ਅਤੇ ਬਾਰਾਂ ਬੋਰ ਦੀ ਇੱਕ ਰਾਈਫਲ ਮੰਗੀ ਦੋਸਤੋ। ਸੋ ਸੁੱਚਾ ਸੁੱਚੇ ਨੂੰ ਉਹਨੇ ਇਹ ਵੀ ਕਿਹਾ ਕਿ ਤੈਨੂੰ ਤਿੰਨ ਕਤਲ ਮਾਫ ਨੇ ਕਹਿੰਦੇ, ਜੋ ਸੁਣਨ ਦੇ ਵਿੱਚ ਆਇਆ ਦੋਸਤੋ, ਕਿਉਂ ਕੁਝ ਕੁ ਗੱਲਾਂ ਮਨ ਘੜਤ ਵੀ ਹੋ ਸਕਦੀਆਂ ਨੇਗੀਆਂ, ਕੁਝ ਗੱਲਾਂ ਸਹੀ ਵੀ ਨੇ। ਸੋ ਉਸ ਸਮੇਂ ਸੁੱਚਾ ਆਪਣੇ ਘਰ ਆ ਜਾਂਦਾ, ਆਪਣੇ ਪਿੰਡ। ਪਿੰਡ ਆਉਣ ਤੋਂ ਬਾਅਦ ਉਹ ਸੁੱਚੇ ਤੇ ਸੌਰੀ ਆਪਣਾ ਆਪਣੀ ਭਾਬੀ ਬਲਵੀਰੋ ਅਤੇ ਕੁੱਕਰ ਨੂੰ ਬਹੁਤ ਜ਼ਿਆਦਾ ਗਰਮਜੋਸ਼ੀ ਦੇ ਨਾਲ, ਕਹਿ ਦਈਏ ਗੁੱਸੇ ਦੇ ਵਿੱਚ ਬੁਰਾ ਭਲਾ ਕਹਿੰਦਾ ਉਹਨਾਂ ਨੂੰ ਅਤੇ ਉਹਨਾਂ ਨੂੰ ਗਾਲੀ ਗਲੋਚ ਵੀ ਕਰਦਾ ਤਾਂ ਕਿ ਇਹ ਸਮਝ ਸਕਣ। ਕੁਛ ਸਮੇਂ ਦੇ ਲਈ ਦੋਸਤੋ ਉਹ ਉਹਨਾਂ ਦੇ ਅਸਰ ਰਿਹਾ, ਪਰ ਸੁੱਚੇ ਦੀਆਂ ਗੱਲਾਂ ਦਾ ਫਿਰ ਵੀ ਕੋਈ ਉਹਨਾਂ 'ਤੇ ਅਸਰ ਨਾ ਹੋਇਆ। ਸੁੱਚਾ ਸਿਰ ਤੋਂ ਪਾਣੀ ਲੰਘਦਾ ਦੇਖ ਕੇ ਦੋਸਤੋ ਕੁਛ ਨਾ ਕੁਛ ਉਹਨੂੰ ਕਰਨਾ ਪੈ ਗਿਆ, ਕੁਝ ਨਾ ਕੁਝ ਉਹਨੂੰ ਡਿਸੀਜਨ ਲੈਣੇ ਪੈ ਗਏ। ਕਈ ਗੀਤਾਂ ਦੇ ਵਿੱਚ ਦੇਖਿਆ ਗਿਆ ਗਾ ਕਿ ਜੋ ਕੁੱਕਰ ਦਾ ਕਤਲ ਹੈ ਉਹ ਅਖਾੜੇ ਦੇ ਵਿੱਚ ਦਿਖਾਇਆ ਜਾ ਜਾਂਦਾ ਹੈਗਾ, ਪਰ ਇੱਦਾਂ ਦਾ ਕੁਝ ਨਹੀਂ ਹੋਇਆ ਦੋਸਤੋ। ਪਤਾ ਲੱਗਿਆ ਗਿਆ ਕਿ ਸੁ ਸੁੱਚੇ ਨੇ ਕੁੱਕਰ ਨੂੰ ਜਦੋਂ ਮਾਰਿਆ ਗਿਆ, ਉਹ ਸਵੇਰ ਵੇਲੇ ਪਿੰਡ ਦੀ ਸੱਥ ਦੇ ਵਿੱਚ ਮਾਰਿਆ ਦੋਸਤੋ। ਉਸ ਸਮੇਂ ਕੋਈ ਅਖਾੜਾ ਵਗੈਰਾ ਨਹੀਂ ਲੱਗਿਆ ਹੋਇਆ ਸੀਗਾ। ਇਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਭਰੇ ਮਨ ਦੇ ਨਾਲ ਉਹਨੇ ਘਰੇ ਆ ਕੇ ਇੱਕ ਫਾਇਰ ਜੋ ਉਸ ਦੀ ਭਰਜਾਈ ਸੀ ਬਲਵੀਰ ਕੌਰ ਵੀਰੋ, ਉਹਦੀ ਹਿੱਕ ਦੇ ਵਿੱਚ ਮਾਰਿਆ ਦੋਸਤੋ, ਅਤੇ ਬਲਵੀਰੋ ਉਸੇ ਥਾਂ ਹੀ ਖਤਮ ਹੋ ਗਈ। ਜਦੋਂ ਇਸ ਤੋਂ ਬਾਅਦ ਸੁੱਚਾ ਪਿੰਡ ਛੱਡ ਕੇ ਬਾਹਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਭਾਗ ਸਿੰਘ, ਇਹ ਮੈਂ ਦੱਸਣਾ ਪਹਿਲਾਂ ਭੁੱਲ ਗਿਆ, ਭਾਗ ਸਿੰਘ ਉਹ ਬੰਦਾ ਸੀ ਜੋ ਇੱਕ ਵਿਚੋਲੀਏ ਦਾ ਕੰਮ ਕਰਦਾ ਸੀ। ਤਾਂ ਇੱਕ ਫੈਰ ਸੁੱਚੇ ਨੇ ਭਾਗ ਸਿੰਘ ਦੇ ਮਾਰਿਆ। ਭਾਗ ਸਿੰਘ ਨੂੰ ਜਾਣਬੁੱਝ ਕੇ ਮਰਨ ਦਾ ਨਾਟਕ ਕੀਤਾ ਅਤੇ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਬਚ ਗਿਆ। ਇਸ ਤੋਂ ਬਾਅਦ ਸੁੱਚਾ ਹਰਿਆਣੇ ਦੇ ਵਿੱਚ ਚਲਾ ਜਾਂਦਾ ਦੋਸਤੋ।
ਉੱਥੇ ਸਾਧੂ ਭੇਸ ਦੇ ਵਿੱਚ ਰਹਿਣ ਲੱਗ ਜਾਂਦਾ, ਭੇਸ ਬਦਲ ਕੇ। ਪਰ ਉੱਥੇ ਗੱਲ ਕਰੀਏ ਹੁਣ ਵੀ ਸੂਰਮਾ ਸ਼ਬਦ ਕਿਵੇਂ ਮਿਲਿਆ, ਸੁੱਚਾ ਸੂਰਮੇ ਦੇ ਨਾਲ, ਸੁੱਚਾ ਸਿੰਘ ਸਮਾਉ ਦੇ ਨਾਲ ਸੂਰਮਾ ਸ਼ਬਦ ਕਿਵੇਂ ਲੱਗਿਆ? ਤਾਂ ਕਈ ਬੁੱਚੜ ਸੀ ਜੋ ਗਾਈਆਂ ਨੂੰ ਮਾਰਦੇ ਸੀਗੇ, ਤਾਂ ਸੁੱਚੇ ਨੇ ਸੱਤ ਬੁੱਚੜਾਂ ਨੂੰ ਮਾਰਿਆ। ਉਹ ਵੀ ਉੱਥੇ ਪਿੰਡ ਦੀ ਇੱਕ ਕਿਸੇ ਆਪਾਂ ਬਜ਼ੁਰਗ ਔਰਤ ਦੇ ਕਹਿਣ ਤੇ ਕਿ ਇਹ ਪਾਪ ਕਰ ਰਹੇ ਨੇ। ਤਾਂ ਦੋਸਤੋ, ਜਦੋਂ ਉਹ ਗਊਆਂ ਨੂੰ ਛੁਡਾਉਂਦਾ ਗਿਆ ਤਾਂ ਉੱਥੋਂ ਇਹ ਇਤਿਹਾਸ ਰਚਿਆ ਜਾਂਦਾ ਹੈ, ਸੁੱਚੇ ਦੇ ਨਾਲ ਸੂਰਮਾ ਸ਼ਬਦ ਲੱਗ ਗਿਆ। ਉਹ ਅਣਖੀ ਵੀ ਸੀਗਾ, ਸੂਰਮਾ ਵੀ ਸੀਗਾ ਦੋਸਤੋ। ਸੋ ਇਸ ਤਰ੍ਹਾਂ ਦਾ ਕੁਝ ਇਤਿਹਾਸ ਰਿਹਾ ਦੋਸਤੋ ਸੁੱਚੇ ਸੂਰਮੇ ਦਾ। ਇਸ ਤੋਂ ਬਾਅਦ ਸੁੱਚੇ ਨੂੰ ਮਹਾਰਾਜਾ ਭੁਪਿੰਦਰ ਸੀਗਾ ਜੋ ਉਸ ਟਾਈਮ ਦਾ, ਉਹਦੇ ਆਪਣੀ ਭਰਜਾਈ ਤੇ ਕੁੱਕਰ ਦੇ ਕਤਲ ਦੇ ਸੰਬੰਧੀ ਉੱਥੇ ਪੇਸ਼ ਕੀਤਾ ਜਾਂਦਾ। ਪਰ ਰਾਜੇ ਨੂੰ ਜਦੋਂ ਪਤਾ ਲੱਗਦਾ ਸੁੱਚੇ ਦੇ ਕਾਰਨਾਮਿਆਂ ਦਾ, ਤਾਂ ਉਹ ਭੁਪਿੰਦਰ ਸਿੰਘ ਜੋ ਮਹਾਰਾਜਾ ਸੀ ਉਸ ਸਮੇਂ ਦਾ, ਤਾਂ ਉਹ ਉਸ ਨੂੰ ਬਰੀ ਕਰ ਦਿੰਦਾ ਦੋਸਤੋ। ਸੋ ਇਸ ਤੋਂ ਬਾਅਦ ਕਈ ਰੌਲੇ ਸੁੱਚੇ ਕੋਲੇ ਹੋਰ ਆਏ, ਤਾਂ ਇੱਕ ਗੱਜਣ ਤੇ ਰਾਜ ਕੌਰ ਦਾ ਵੀ ਸੀ ਜੋ ਉਹ ਕੇਸ ਉਹਨਾਂ ਕੋਲੇ ਆਇਆ। ਉਹ ਨੌਜਵਾਨ ਉਹਨੂੰ ਜਾ ਕੇ ਸੁੱਚੇ ਨੂੰ ਕਹਿੰਦਾ ਗਾ ਕਿ ਵੀ ਜੋ ਮੇਰੀ ਮਾਂ ਗੀ ਉਹ ਗਲਤ ਹੋ ਗਈ ਹੈ, ਮੇਰੇ ਸਮਝਾਉਣ ਦੇ ਬਾਵਜੂਦ ਨਹੀਂ ਸਮਝ ਰਹੀ। ਤਾਂ ਸੁੱਚੇ ਨੇ ਉਹਨੂੰ ਵੀ ਕਿਹਾ ਕਿ ਪੁੱਤਰਾ ਵੀ ਮੈਂ ਪਹਿਲਾਂ ਹੀ ਬਹੁਤ ਮਾੜੇ ਹਾਲਾਤਾਂ ਵਿੱਚੋਂ ਦੀ ਗੁਜ਼ਰ ਰਿਹਾ, ਵੀ ਤੂੰ ਕਿਤੇ ਜਾ ਕੇ ਹੋਰ ਬੇਨਤੀ ਕਰ। ਪਰ ਉਸਦੇ ਦੁਬਾਰਾ ਦੁਬਾਰਾ ਕਹਿਣ ਤੇ ਸੁੱਚਾ ਸਿੰਘ ਨੇ ਗੱਜਣ ਤੇ ਰਾਜ ਕੌਰ ਨੂੰ ਵੀ ਗੋਲੀ ਮਾਰ ਕੇ ਮਾਰ ਦਿੱਤਾ, ਜਿਹਦੇ ਸੰਬੰਧ ਦੇ ਵਿੱਚ ਉਹਨੂੰ ਫਿਰ ਬਾਅਦ ਦੇ ਵਿੱਚ ਦੋਸ਼ੀ ਪਾਏ ਜਾਣ ਤੇ ਫਾਂਸੀ ਦੀ ਸਜ਼ਾ ਹੁੰਦੀ ਆ ਦੋਸਤੋ। ਸੋ ਇਸ ਤੋਂ ਬਾਅਦ ਜਦੋਂ ਨਰੈਣਾ ਸੁੱਚੇ ਨੂੰ ਮਿਲਣ ਜਾਂਦਾ, ਉੱਥੇ ਕੀ ਬਣਦਾ ਮਾਹੌਲ? ਨਰੈਣੇ ਨੂੰ ਸੁੱਚਾ ਕਹਿੰਦਾ ਹੈਗਾ, ਹੱਸਦਾ ਹੋਇਆ ਕਹਿੰਦਾ ਹੈਗਾ ਕਿ ਜਿੱਥੇ ਇਸ ਸਮੇਂ ਮੈਂ ਖੜ੍ਹਾ, ਜੇ ਕਿਤੇ ਮੇਰੀ ਜਗ੍ਹਾ ਤੇ ਤੂੰ ਹੁੰਦਾ, ਮੈਂ ਤੈਨੂੰ ਇੱਥੋਂ ਵੀ ਛੁਡਾ ਕੇ ਲੈ ਜਾਣਾ ਸੀ। ਕਹਿਣ ਤੋਂ ਭਾਵ ਉਹਨੇ ਇੱਕ ਤਾਨਾ ਜਾਂ ਇੱਕ ਮਿਹਣਾ ਆਪਣੇ ਭਰਾ ਨੂੰ ਵੀ ਮਾਰਿਆ ਸੀਗਾ ਕਿ ਇਸ ਦੁਨੀਆ ਦੇ ਵਿੱਚ ਦਲੇਰ ਬੰਦਿਆਂ ਨਾਲ ਹੀ ਜ਼ਿੰਦਗੀ ਘੱਟ ਹੁੰਦੀ ਹੈ, ਬੁਜ਼ਦਿਲਾਂ ਦਾ ਇੱਥੇ ਕੁਝ ਨਹੀਂ ਹੈ ਦੋਸਤੋ। ਸੋ ਅੱਜ ਦੇ ਵਲੌਗ ਵਿੱਚ ਇੰਨਾ ਹੀ ਸੀਗਾ ਜੋ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਅਗਲੀ ਵੀਡੀਓ ਦੇ ਵਿੱਚ ਕੁਝ ਨਾ ਕੁਝ ਫੇਰ ਨਵਾਂ ਲੈ ਕੇ ਤੁਹਾਡੇ ਨਾਲ ਸਾਂਝ ਪਾਵਾਂਗੇ ਦੋਸਤੋ। ਇਸੇ ਤਰ੍ਹਾਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਦਿਆ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।